ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਅਹ ਸਰ, ਜਿਸ ਤਰ੍ਹਾਂ ਕਿ ਅਹ ਖਾਲਸਾ ਕਾਲਜ ਦੇ ਵਿੱਚ ਪੁਸਤਕ ਮੇਲਾ ਵੀ ਲੱਗਾ ਹੋਇਆ ਵਾ ਤੇ ਨਾਲ ਹੀ ਨਾਲ ਅੱਜ ਜਿਹੜਾ ਕਿ ਮਾਂ ਬੋਲੀ ਪੰਜਾਬੀ ਦਿਵਸ ਵੀ ਪੂਰੇ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਖਾਲਸਾ ਕਾਲਜ ਦੀ, ਜਿਨ੍ਹਾਂ ਨੇ ਮੇਲੇ ਉੱਤੇ ਪੰਜਾਬੀ ਦਿਵਸ 'ਤੇ ਉਹਨਾਂ ਨੇ ਮੇਲਾ ਲਾਇਆ ਅਤੇ ਇੱਥੇ ਬੜੀਆਂ ਰੌਣਕਾਂ ਲੱਗੀਆਂ।
ਸਮਝ
ਪੰਜਾਬੀ ਜ਼ਰੂਰ ਬੱਚਿਆਂ ਨੂੰ ਪੜ੍ਹਾਉਣੀ ਚਾਹੀਦੀ ਕਿਤਾਬਾਂ ਦੇ। ਅਸੀਂ ਮੇਲੇ ਦੇ ਵਿੱਚ ਕਿਤਾਬਾਂ ਹੀ ਲਾਈਆਂ ਨਾ, ਪੰਜਾਬੀ ਦੀਆਂ ਕਿਤਾਬਾਂ ਬਹੁਤ ਚੰਗੀਆਂ ਪੰਜਾਬ ਵਾਸਤੇ ਅਤੇ ਬੱਚਿਆਂ ਦੀਆਂ, ਸਾਡੇ ਕੋਲ ਵੱਡਿਆਂ ਵਾਸਤੇ ਵੀ ਹੈਗੀਆਂ। ਸ਼ੇਅਰੋ ਸ਼ਾਇਰੀ ਅੱਜ ਕੱਲ੍ਹ ਬੱਚੇ ਬੜੇ ਸ਼ੌਂਕ ਨਾਲ ਪੜ੍ਹਦੇ ਆ ਅਤੇ ਪੰਜਾਬੀ ਬੋਲੀ ਦੀਆਂ ਬਹੁਤ ਬਹੁਤ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ
ਮੇਰਾ ਨਾਮ ਨਵਜੋਤ ਕੌਰ ਹੈ। ਮੈਂ ਖਾਲਸਾ ਕਾਲਜ ਐਮ ਏ ਪੰਜਾਬੀ ਦੀ ਕਰ ਰਹੀ ਹਾਂ ਅਤੇ ਮੇਰਾ ਦੂਜਾ ਸਾਲ ਜਾ ਰਿਹਾ ਹੈ।
ਤੇ ਜਿਸ ਤਰ੍ਹਾਂ ਕਿ ਅੱਜ ਮਾਂ ਬੋਲੀ ਪੰਜਾਬੀ ਦਿਵਸ ਹੈਗਾ ਵਾ ਤੇ ਪੂਰੇ ਪੰਜਾਬ ਦੇ ਵਿੱਚ ਪੰਜਾਬੀ ਦਿਵਸ ਮਨਾਇਆ ਜਾ ਰਿਹਾ, ਪਰ ਜੇ ਗੱਲਬਾਤ ਕਰੀਏ ਅਸੀਂ ਆਪਣੇ ਘਰ ਦੀ, ਸਾਡੇ ਜਿਹੜੇ ਮਾਤਾ ਪਿਤਾ ਹੈਗੇ ਆ ਉਹ ਸਾਨੂੰ ਪੰਜਾਬੀ ਤੋਂ ਛੱਡ ਕੇ ਇੰਗਲਿਸ਼ ਜਾਂ ਹਿੰਦੀ ਦੇ ਵਿੱਚ ਹੀ ਪ੍ਰਮੋਟ ਕਰਨਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਹਾਂਜੀ। ਕਿਉਂਕਿ ਜਦੋਂ ਅਸੀਂ ਕਿਸੇ ਪ੍ਰਾਈਵੇਟ ਸਕੂਲਾਂ 'ਚ ਐਡਮਿਸ਼ਨ ਲੈਂਦੇ ਹਾਂ ਹੈ ਨਾ, ਸਕੂਲਾਂ ਦੇ ਵਿੱਚ ਪਰਮੀ ਕਹਿੰਦੇ ਆ ਕਿ ਤੁਸੀਂ ਪੰਜਾਬੀ ਨਹੀਂ ਬੋਲਣੀ ਹੈਗੀ, ਤੁਸੀਂ ਇੰਗਲਿਸ਼ ਬੋਲਣੀ ਆ ਜਾਂ ਤੁਸੀਂ ਹਿੰਦੀ ਬੋਲਣੀ ਆ। ਅਤੇ ਜਿਹੜਾ ਬੱਚਾ ਸਕੂਲ ਦੇ ਵਿੱਚ ਪੰਜ ਪੰਜਾਬੀ ਬੋਲਦਾ ਵਾ ਅਤੇ ਉਹ ਟੀਚਰ ਉਹਨਾਂ ਨੂੰ ਮਤਲਬ ਕਿ ਫਾਈਨ ਲਾ ਦਿੰਦੇ ਨੇ। ਇਹਦੇ ਕਰਕੇ ਵੀ ਥੋੜ੍ਹੇ ਪੇਰੈਂਟਸ ਹੁੰਦਾ ਵਾ ਕਿ ਸਾਡੇ ਬੱਚੇ ਜੋ ਸਕੂਲੇ ਪੜ੍ਹਦੇ, ਜੋ ਸਕੂਲ ਦੇ ਟੀਚਰ ਉਹਨਾਂ ਨੂੰ ਬੋਲਦੇ ਆ, ਸਾਨੂੰ ਉਹੀ ਬੋਲਣਾ ਚਾਹੀਦਾ ਘਰੇ। ਇਸ ਕਰਕੇ ਉਹ ਫਿਰ ਘਰ ਦੇ ਘਰ ਵਿੱਚ ਮਾਹੌਲ ਇੱਦਾਂ ਦਾ ਹੋ ਜਾਂਦਾ ਵਾ ਕਿ ਬੱਚੇ ਸਕੂਲ ਦੇ ਵਿੱਚ ਹਿੰਦੀ ਜਾਂ ਇੰਗਲਿਸ਼ ਬੋਲਦੇ ਆ ਤਾਂ ਉੱਦਾਂ ਹੀ ਉਹ ਘਰ ਬੋਲਦੇ ਆ। ਜਦੋਂ ਪੇਰੈਂਟਸ ਕਹਿੰਦੇ ਆ ਕਿ ਤੁਸੀਂ ਪੰਜਾਬੀ ਬੋਲੋ, ਜਾਂ ਫਿਰ ਬੱਚੇ ਅੱਗੋਂ ਕਹਿੰਦੇ ਕਿ ਸਾਨੂੰ ਫਾਈਨ ਫਾਈਨ ਪੈਂਦਾ ਵਾ, ਅਤੇ ਕੁਝ ਘਰ ਦੇ ਇਸ ਕਰਕੇ ਵੀ ਫਾਈਨ ਦੇ ਕਰਕੇ ਵੀ ਹੋ ਜਾਂਦੇ, ਜਿਵੇਂ ਇਹਨਾਂ ਦੇ ਸਕੂਲ ਦਾ ਮਾਹੌਲ ਉੱਦਾਂ ਹੀ ਉਹ ਘਰ ਦਾ ਮਾਹੌਲ ਬਣਾ ਲੈਂਦੇ ਨੇ।
ਪਰ ਇਹ ਇੱਦਾਂ ਨਹੀਂ ਹੋਣਾ ਚਾਹੀਦਾ ਕਿ ਜਿੱਦਾਂ ਜਿਹੜਾ ਸਕੂਲ ਦਾ ਮਾਹੌਲ ਹੈਗਾ ਉਹ ਸਕੂਲ ਦੇ ਵਿੱਚ ਹੀ ਰਹੇ ਤੇ ਜਿਹੜਾ ਘਰ ਦਾ ਮਾਹੌਲ ਘਰ ਦੇ ਵਿੱਚ ਹੀ ਰਹੇ।
ਬਿਲਕੁਲ ਬਿਲਕੁਲ, ਜਿਹੜਾ ਸਕੂਲ ਦਾ ਮਾਹੌਲ ਸਕੂਲ ਵਿੱਚ ਹੋਣਾ ਚਾਹੀਦਾ ਵਾ, ਜਿਹੜਾ ਘਰ ਦਾ ਮਾਹੌਲ ਘਰ ਵਿੱਚ ਹੋਣਾ ਚਾਹੀਦਾ ਵਾ। ਕਿਉਂਕਿ ਹੁਣ ਸਾਡਾ ਸਾਰੇ ਲੋਕ ਜਿਹੜੇ ਉਹ ਪੰਜਾਬੀ ਨੂੰ ਭੁੱਲਦੇ ਜਾ ਰਹੇ ਨੇ, ਜ਼ਿਆਦਾ ਪ੍ਰਮੋਟ ਇੰਗ ਇੰਗਲਿਸ਼ ਨੂੰ ਕਰਦੇ ਪਏ ਨੇ ਜਾਂ ਹਿੰਦੀ ਨੂੰ ਕਰਦੇ ਪਏ ਨੇ। ਜਿਹੜਾ ਬੰਦਾ ਪੰਜਾਬੀ ਬੋਲਦਾ ਏ, ਲੋਕ ਉਹਨੂੰ ਸਮਝਦੇ ਕਿ ਇਹ ਅਨਪੜ੍ਹ ਆ, ਇਹਨੂੰ ਕੁਝ ਨਹੀਂ ਆਉਂਦਾ। ਉਹ ਜ਼ਿਆਦਾਤਰ ਭਾਸ਼ਾ ਇੰਗਲਿਸ਼ ਨੂੰ ਅਤੇ ਜਾਂ ਹਿੰਦੀ ਨੂੰ ਜ਼ਿਆਦਾ ਕਰਦੇ ਆ।
ਤੇ ਅੱਜ ਜਿਹੜਾ ਕਿ ਪੰਜਾਬੀ ਦਿਵਸ ਮਨਾਇਆ ਜਾ ਰਿਹਾ, ਉਸ ਬਾਰੇ ਵੀ ਕੀ ਸੁਨੇਹਾ ਦੇਣਾ ਚਾਹੋਗੇ?
ਉਸ ਬਾਰੇ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਸਾਰਿਆਂ ਨੂੰ ਆਪਣੀ ਮਾਂ ਬੋਲੀ ਨਾਲ ਪਿਆਰ ਕਰਨਾ ਚਾਹੀਦਾ ਵਾ। ਸਾਨੂੰ ਅਸੀਂ ਜਿਹੜੀ ਮਰਜ਼ੀ ਕੰਟਰੀ ਚਲ ਜਾਂਦੇ ਹਾਂ, ਜਿਹੜੀ ਮਰ ਮਰਜ਼ੀ ਜਗ੍ਹਾ ਚਲ ਜਾਂਦੇ ਹਾਂ, ਸਾਨੂੰ ਆਪਣਾ ਵਿਰਸਾ, ਸਾਨੂੰ ਆਪਣੀ ਪੰਜਾਬੀ ਨਹੀਂ ਭੁੱਲਣੀ ਚਾਹੀਦੀ, ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਹੈ।
ਜਿਸ ਤਰ੍ਹਾਂ ਕਿ ਤੁਸੀਂ ਖਾਲਸਾ ਕਾਲਜ ਦੇ ਇੱਕ ਵਿਦਿਆਰਥੀ ਵੀ ਹੋ ਤੇ ਕੋਈ ਅਹ, ਕਵਿਤਾ ਜਾਂ ਤੁਸੀਂ ਕੁਝ ਲਿਖਿਆ ਹੋਵੇ ਜਾਂ ਕੁਝ ਸੁਣਾਉਣਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਮੈਂ ਵੇਖ ਕੇ ਸੁਣਾ ਸਕਦੀ। ਮੇਰੀ ਕਵਿਤਾ ਦਾ ਵਿਸ਼ਾ ਹੈ ਅੱਜ ਕੱਲ੍ਹ ਦੇ ਰਿਸ਼ਤੇ।
ਮੈਨੂੰ ਨਹੀਂ ਇਹ ਜ਼ਮਾਨਾ ਚੰਗਾ ਲੱਗਦਾ, ਮੈਨੂੰ ਨਹੀਂ ਇਹ ਜ਼ਮਾਨਾ ਚੰਗਾ ਲੱਗਦਾ, ਮੈਂ ਪਿਛਲੇ ਜ਼ਮਾਨੇ ਜਾਣਾ ਚਾਹੁੰਦੀ ਹਾਂ, ਜਿੱਥੇ ਹੁੰਦੇ ਹੀ ਪਰਿਵਾਰ ਇਕੱਠੇ, ਘਰ ਕੱਚੇ, ਪਿਆਰ ਅਤੇ ਰਿਸ਼ਤੇ ਸੱਚੇ। ਮੈਂ ਉਹਨਾਂ ਰਿਸ਼ਤਿਆਂ ਵਿੱਚ ਰਹਿਣਾ ਚਾਹੁੰਦੀ ਹਾਂ। ਮੈਂ ਦੇਖਿਆ ਆਪਣੇ ਬਜ਼ੁਰਗਾਂ ਨੂੰ, ਕਿੱਦਾਂ ਉਹ ਮਿਲ ਜੁਲ ਕੇ ਰਹਿੰਦੇ ਨੇ। ਮੈਂ ਕੀ ਕਰਨਾ ਇਸ ਜ਼ਮਾਨੇ ਦੀ ਖੁੱਲ੍ਹ ਤੋਂ, ਜਿੱਥੇ ਮਾਂ ਪਿਓ ਬੱਚਿਆਂ ਤੋਂ ਡਰ ਡਰ ਰਹਿੰਦੇ ਨੇ, ਜਿੱਥੇ ਮਾਂ ਪਿਓ ਬੱਚਿਆਂ ਤੋਂ ਡਰ ਡਰ ਰਹਿੰਦੇ ਨੇ। ਇਹ ਮੇਰੀ ਲਿਖੀ ਹੋਈ ਕਵਿਤਾ ਹੈ। Thank ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਭਾਈ ਸਾਹਿਬ, ਅੱਜ ਸਭ ਤੋਂ ਪਹਿਲੇ ਪੰਜਾਬੀ ਮਾਂ ਬੋਲੀ ਦੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਬੋਲ ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ।
ਤੇ ਜਿਹੜੇ ਕੀ ਹੈ ਭਾਈ ਵੀਰ ਸਿੰਘ ਜੀ, ਹਾਂਜੀ ਹਾਂਜੀ, ਤੇ ਕਾਫੀ ਇਹਨਾਂ ਦਾ ਪ੍ਰਚਲਿਤ ਹੈ, ਕਾਫੀ ਕਿਤਾਬਾਂ ਵੀ ਵੇਖਦੇ, ਬੜੀਆਂ ਸੋਹਣੀਆਂ ਕਿਤਾਬਾਂ ਹੁੰਦੀਆਂ ਵਾ, ਕੀ ਕਹਿਣਾ ਚਾਹੁੰਦੇ?
ਭਾਈ ਵੀਰ ਸਿੰਘ ਸਾਹਿਤ ਸਦਨ, ਨਵੀਂ ਦਿੱਲੀ ਦਾ ਇਹ ਸਟਾਲ। ਹਾਂਜੀ, ਭਾਈ ਸਾਹਿਬ ਨੇ ਭਾਈ ਸਾਹਿਬ ਨੇ ਨਾਵਲ ਲਿਖੇ, ਜੀਵਨੀਆਂ ਲਿਖੀਆਂ, ਪੋਥੀਆਂ, ਸਟੀਕ, ਟੀਕੇ, ਚਮਤਕਾਰ ਚਮਤਕਾਰ ਲਿਖੇ ਤੇ ਇਹ ਉਹਨਾਂ ਦਾ ਸਾਡਾ ਇੱਥੇ ਸਾਡੇ ਕੋਲ ਉਹਨਾਂ ਦਾ ਸਾਰਾ ਲਿਟਰੇਚਰ ਪਿਆ ਆ। ਭਾਈ ਸਾਹਿਬ ਦੀ ਜਿਹੜੀ ਸਭ ਤੋਂ ਪਹਿਲੀ ਕਿਤਾਬ ਸੁੰਦਰੀ, ਜਿਹਦੀਆਂ ਲੱਖਾਂ ਹੀ ਕਿਤਾਬਾਂ ਛਪ ਚੁੱਕੀਆਂ ਹੋਈਆਂ। ਅਸੀਂ ਅੱਜ ਵੂਮੈਨ ਇੰਪਾਵਰਮੈਂਟ ਦੀ ਗੱਲ ਕਰਦੇ ਹਾਂ, ਭਾਈ ਸਾਹਿਬ ਨੇ ਤੇ ਪਹਿਲਾ ਨਾਵਲ ਹੀ ਔਰਤ ਔਰਤਾਂ ਨੂੰ ਕੇਂਦਰ 'ਚ ਰੱਖ ਕੇ ਲਿਖਿਆ। ਹਾਂਜੀ।
ਤੇ ਪਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਜਿੱਦਾਂ ਕਿ ਅੱਜ ਪੰਜਾਬੀ ਮਾਂ ਬੋਲੀ ਦਿਵਸ ਮਨਾਇਆ ਜਾ ਰਿਹਾ ਪੂਰੇ ਪੰਜਾਬ ਦੇ ਵਿੱਚ, ਤੇ ਕੀ ਕਹਿਣਾ ਚਾਹੁੰਦੇ ਅੱਜ ਖਾਲਸਾ ਕਾਲਜ ਦੇ ਵਿਹੜੇ ਵਿੱਚ ਵੀ ਪੰਜਾਬੀ ਅਹ, ਬੋਲੀ ਦੀਆਂ ਜਿਹੜੀਆਂ ਕਿਤਾਬਾਂ ਵਾ, ਉਹਦਾ ਮੇਲਾ ਵੀ ਲੱਗਾ ਹੋਇਆ, ਕੀ ਕਹਿਣਾ ਚਾਹੁੰਦੇ?
ਜੀ, ਅੱਜ ਖਾਲਸਾ ਕਾਲਜ ਦੇ ਇਸ ਵਿਹੜੇ ਦੇ ਅੰਦਰ ਪੁਸਤਕ ਮੇਲਾ ਲਗਾਇਆ ਜਾ ਰਿਹਾ। ਅੱਜ ਪੰਜਾਬੀ ਮਾਂ ਬੋਲੀ ਦਿਵਸ ਮਨਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਸਾਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ, ਜਿਹੜੇ ਪੰਜਾਬੀਅਤ ਨੂੰ ਪਿਆਰ ਕਰਦੇ ਆ, ਪੰਜਾਬੀ ਬੋਲਦੇ, ਪੜ੍ਹਦੇ, ਲਿਖਦੇ ਹੈ, ਸਾਰਿਆਂ ਨੂੰ ਪੰਜਾਬੀ ਮਾਂ ਬੋਲੀ ਦਿਵਸ ਦੀਆਂ ਲੱਖ ਲੱਖ ਵਾਰ ਮੁਬਾਰਕਾਂ ਹੋਣ। ਆਪਾਂ
ਤੇ ਜਿੱਦਾਂ ਕਿ ਅੱਜ ਖਾਲਸਾ ਕਾਲਜ ਦੇ ਵਿਹੜੇ ਪਹੁੰਚੇ, ਤੁਸੀਂ ਵੀ ਕਿਤਾਬਾਂ ਪੜ੍ਹ ਰਹੇ ਹੋ, ਨਾਲੇ ਖਰੀਦ ਵੀ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ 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 ਕਿਤਾਬਾਂ ਖਰੀਦਣਾ ਔਰ ਪੜ੍ਹਨਾ ਚੰਗੀ ਗੱਲ ਹੈ। ਸਾਡੇ ਪੰਜਾਬ ਦੇ ਕਲਚਰ ਦੇ ਵਿੱਚੋਂ ਨਾ ਇੱਕ ਇਹ ਚੀਜ਼ ਅਲੋਪ ਹੁੰਦੀ ਜਾ ਰਹੀ ਹੈ। ਦੁੱਖ ਦੀ ਗੱਲ ਹੈ, ਅਸੀਂ ਇੱਕ ਪਾਸੇ ਤੇ ਹਰ ਥਾਂ ਆਖਦੇ ਹਾਂ ਕਿ ਸ਼ਬਦ ਗੁਰੂ ਸਾਡਾ ਸ਼ਬਦ ਗੁਰੂ ਹੈ, ਪਰ ਅਸੀਂ ਉਸੇ ਸ਼ਬਦ ਨੂੰ ਛੱਡ ਕਰਕੇ ਇੱਕ ਬਿਨ ਮਤਲਬ ਦੀਆਂ ਡਿਬੇਟਾਂ ਦੇ ਵਿੱਚ, ਬਿਨ ਮਤਲਬ ਦੇ ਵਾਦ ਵਿਵਾਦ ਦੇ ਵਿੱਚ ਪਏ ਹਾਂ। ਜਿੱਥੋਂ ਅਸੀਂ ਸੇਧ ਲੈਣੀ, ਉਹ ਚੀਜ਼ਾਂ ਛੱਡ ਦਿੱਤੀਆਂ। ਪਰ ਖੁਸ਼ੀ ਦੀ ਗੱਲ ਹੈ, ਖਾਲਸਾ ਕਾਲਜ ਦੇ ਇਸ ਵਿਹੜੇ ਦੇ ਅੰਦਰ ਅੱਜ ਪੁਸਤਕ ਮੇਲਾ ਲੱਗਿਆ। ਬਹੁਤ ਸਾਰੇ ਨੌਜਵਾਨ ਬੱਚੇ, ਬੱਚੀਆਂ, ਸਾਡੇ ਵੀਰ ਬਜ਼ੁਰਗ ਆਣ ਕੇ ਇੱਥੋਂ ਕਿਤਾਬਾਂ ਖਰੀਦ ਰਹੇ ਨੇ, ਪੜ੍ਹ ਰਹੇ ਨੇ, ਜਿੱਥੋਂ ਪਤਾ ਲੱਗਦਾ ਕਿ ਪੰਜਾਬੀ ਅਜੇ ਤੱਕ ਜਾਗਦੇ ਵੀ ਨੇ। ਜਿੱਥੇ ਉਹ ਗਲਤ ਬਣਨ ਦੇ ਵਿੱਚ ਥੋੜ੍ਹੀ ਗਿਣਤੀ 'ਚ ਹੁੰਦੇ ਆ, ਬਹਿ ਜਾਂਦੇ ਆ, ਸਾਰੇ ਨਹੀਂ ਹੁੰਦੇ, ਪਰ ਬਹੁ ਗਿਣਤੀ ਤੁਸੀਂ ਸਾਰੇ ਪਾਸੇ ਨਿਗਾਹ ਮਾਰੋ, ਪਤਾ ਲੱਗਦਾ ਕਿ ਸਾਡੇ ਬੱਚੇ ਬੱਚੀਆਂ ਬਹੁਤ ਚੰਗੇ ਕਲਚਰ ਦੇ ਨਾਲ, ਕਿਤਾਬਾਂ ਦੇ ਨਾਲ ਜੁੜੇ ਨੇ। ਇਹ ਖੁਸ਼ੀ ਦੀ ਗੱਲ ਹੈ ਔਰ ਸਾਰੇ ਇਸ ਵਾਸਤੇ ਵਧਾਈ ਦੇ ਪਾਤਰ ਨੇ।